ਭੈਣੇ, ਅੱਜ ਤੇਰਾਂ ਪੋਹ ਆ। ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀਗਾ।
ਹਾਂਜੀ, ਤੇਰਾਂ ਪੋਹ। ਅੱਜ ਆਖਰੀ ਵਾਰ ਦਾਦੀ ਅੰਮੀ ਨੇ ਆਪਣੇ ਪੋਤਰਿਆਂ ਦੇ ਸਿਰਾਂ ਵਿੱਚ ਕੰਘਾ ਕੀਤਾ। ਅੱਜ ਆਖਰੀ ਵਾਰ ਪੋਤਰਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ, ਫਿਰ ਕਲਗੀਆਂ ਸਜਾਈਆਂ ਗਈਆਂ। ਕਵੀ ਯੋਗੀ ਅੱਲਾ ਯਾਰ ਖਾਨ ਲਿਖਦੇ ਨੇ ਕਿ ਮਾਤਾ ਜੀ ਨੇ ਕੀ ਕਿਹਾ: जाने से पहले तुम्हें दूल्हा तो बना दूं, केसों को कंघी करूं, दस्तार सजा तो दूं, नन्हे नन्हे सिरों पे कंघी लगा तो दूं, नन्हे नन्हे सिरों पे कंघी लगा तो दूं। ਮਾਤਾ ਨੇ ਆਪਣੇ ਹੱਥੀਂ ਦੋਨਾਂ ਨੂੰ ਤਿਆਰ ਕੀਤਾ। ਇੰਨੇ ਚਿਰ ਨੂੰ ਸਿਪਾਹੀਆਂ ਨੇ ਆਵਾਜ਼ ਦਿੱਤੀ ਕਿ ਸਾਹਿਬਜ਼ਾਦੇ ਨੂੰ ਭੇਜ ਦਿਓ। ਜਾਂਦੇ ਵਾਰ ਦਾਦੀ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਨੂੰ ਆਖਰੀ ਵਾਰ ਘੁੱਟ ਕੇ ਗਲਵੱਕੜੀ ਪਾਈ ਤੇ ਫਿਰ ਉਹਨਾਂ ਨੂੰ ਤੋਰ ਦਿੱਤਾ।
ਧੰਨ ਧੰਨ ਮਾਤਾ ਗੁਜਰੀ ਜੀ, ਉਹਨਾਂ ਨੂੰ ਸਾਰਾ ਕੁਝ ਪਤਾ ਸੀਗਾ।
ਹਾਂਜੀ, ਤੁਸੀਂ ਸਹੀ ਕਿਹਾ। ਧੰਨ ਨੇ ਮਾਤਾ ਗੁਜਰੀ ਜੀ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀ, ਪਰ ਉਹਨਾਂ ਨੇ ਫਿਰ ਵੀ ਆਪਣੇ ਲਾਲਾਂ ਮੂਹਰੇ ਇੱਕ ਵਾਰ ਵੀ ਆਪਣੀ ਅੱਖ ਨਹੀਂ ਭਰੀ। ਫਿਰ ਗੁਰੂ ਦੇ ਲਾਲਾਂ ਨੂੰ ਵਜ਼ੀਰ ਖਾਨ ਦੇ ਵੱਲ ਤੋਰ ਦਿੱਤਾ, ਜਿੱਥੇ ਪੂਰਾ ਪ੍ਰਬੰਧ ਕੀਤਾ ਗਿਆ ਸੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨਾ ਸੀਗਾ। ਕੋਈ ਤਿਆਰ ਨਹੀਂ ਸੀ ਨੀਹਾਂ ਦੇ ਵਿੱਚ ਚਿਣਨ ਦੇ ਲਈ। ਦੋ ਸਮਾਣੇ ਦੇ ਰਹਿਣ ਵਾਲੇ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੂੰ ਲਾਲਚ ਲਾਲਚ ਦਿੱਤਾ ਗਿਆ ਕਿ ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਵੇਗੀ। ਇਹ ਦੋਨੋਂ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲਈ ਮੰਨ ਗਏ।
ਭੈਣੇ, ਛੋਟੇ ਸਾਹਿਬਜ਼ਾਦੇ ਕਿੰਨੇ ਬਹਾਦਰ ਸੀਗੇ।
ਹੂੰ।
ਉਹਨਾਂ ਨੇ ਮੁਗਲ ਫੌਜਾਂ ਦੀ ਈਨ ਨਹੀਂ ਮੰਨੀ।
ਸਹੀ ਗੱਲ, ਤੁਸੀਂ ਸਹੀ ਕਿਹਾ। ਉਹ ਬਹੁਤ ਹੀ ਜ਼ਿਆਦਾ ਬਹਾਦਰ ਸੀ। ਉਹਨਾਂ ਨੇ ਬਹੁਤ ਜ਼ਿਆਦਾ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਈਨ ਨਹੀਂ ਮੰਨੀ। ਸਾਰੇ ਲੋਕ ਇਕੱਠੇ ਹੋ ਗਏ। ਸਾਰੇ ਪਾਸੇ ਹਾਹਾਕਾਰ ਮਚੀ ਹੋਈ ਸੀ ਕਿ ਵੱਡਾ ਗੁਨਾਹ ਹੋ ਰਿਹਾ ਹੈ ਸਰਹੰਦ ਵਿੱਚ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਣ ਲੱਗਿਆ ਤਾਂ ਸੂਬੇ ਸਰਹੱਦ ਨੇ ਇੱਕ ਵਾਰ ਫੇਰ ਆਖਿਆ ਕਿ ਅਜੇ ਵੀ ਵਕਤ ਹੈ, ਤੁਸੀਂ ਸਿੱਖ ਛੱਡ ਸਿੱਖੀ ਛੱਡ ਦਿਓ ਤੇ ਇਸਲਾਮ ਨੂੰ ਅਪਣਾ ਲਵੋ, ਤੁਹਾਨੂੰ ਹਰ ਇੱਕ ਸੁੱਖ ਦੇਵਾਂਗੇ। ਪਰ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ। ਉਹ ਨੀਹਾਂ ਵਿੱਚ ਚਿਣੇ ਗਏ ਅਤੇ ਸ਼ਹੀਦ ਹੋ ਗਏ। ਸਾਰੇ ਪਾਸੇ ਸੰਨਾਟਾ ਛਾ ਗਿਆ ਸੀ।
ਭੈਣੇ, ਮਾਤਾ ਗੁਜਰੀ ਜੀ ਨੂੰ ਕਿਵੇਂ ਪਤਾ ਚੱਲਿਆ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਆ?
ਹਾਂਜੀ, ਜਦੋਂ ਟੋਡਰ ਮੱਲ ਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਤਾਂ ਉਹ ਮਾਤਾ ਗੁਜਰੀ ਜੀ ਕੋਲ ਪਹੁੰਚ ਗਏ। ਉਹਨਾਂ ਨੇ ਮਾਤਾ ਗੁਜਰੀ ਜੀ ਨੂੰ ਦੱਸਿਆ ਕਿ ਕਿਵੇਂ ਛੋਟੇ ਲਾਲਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਤਾਂ ਇਹ ਸੁਣ ਕੇ ਮਾਤਾ ਗੁਜਰੀ ਜੀ ਵੀ ਉਦੋਂ ਸ਼ਹੀਦੀ ਦਾ ਮੁਕਾਮ ਹਾਸਲ ਕਰ ਗਏ।